ਲੋਕਾਂ ਦੀ ਮਦਦ ਦੇ ਲਈ ਅੱਗੇ ਆਏ ਨੇ ਤੇ ਉੱਥੇ ਹੀ ਹੁਣ ਜੋ Punjab police ਹੈ, ਉਸ ਦੇ ਵੱਲੋਂ ਵੀ ਵੱਡੇ ਪੱਧਰ ਤੇ ਲੋਕਾਂ ਦੀ ਜੋ ਹੈ ਮਦਦ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ Lehragaga police ਦਾ ਸਾਹਮਣੇ ਆਇਆ, ਜਿਨ੍ਹਾਂ ਦੇ ਵੱਲੋਂ ਇੱਕ ਗਰੀਬ ਪਰਿਵਾਰ ਦਾ ਘਰ ਬਣਾ ਕੇ ਦੇਣ ਦਾ ਬੀੜਾ ਚੁੱਕਿਆ ਗਿਆ। ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਇੱਕ ਘਰ ਬੁਰੇ ਤਰੀਕੇ ਦੇ ਨਾਲ ਟੁੱਟ ਚੁੱਕਾ ਸੀ। ਘਰ ਦੇ ਵਿੱਚ ਜੋ ਵਿਅਕਤੀ ਸੁਖਦੇਵ ਸਿੰਘ ਰਹਿੰਦਾ ਸੀ, ਉਸ ਦੇ ਦੋ ਬੱਚੇ ਤੇ ਜੋ ਉਹਦੀ ਪਤਨੀ ਹੈ ਉਹ ਵੀ ਗਰਭਵਤੀ ਦੱਸੀ ਜਾ ਰਹੀ ਹੈ, ਪਰ ਗਰੀਬੀ ਕਾਰਨ ਉਹ ਘਰ ਖੜਾ ਕਰਨ ਜੋਗਾ ਨਹੀਂ ਸੀ, ਜਿਸ ਨੂੰ ਦੇਖਦੇ ਹੋਏ ਹੁਣ Lehragaga police ਦੇ ਵੱਲੋਂ ਇਹ ਜ਼ਿੰਮੇਵਾਰੀ ਚੁੱਕੀ ਗਈ ਹੈ। Lehragaga police ਦੇ ਵੱਲੋਂ ਕਿਹਾ ਗਿਆ ਕਿ ਉਹ ਕੁਝ ਹੀ ਦਿਨਾਂ ਦੇ ਵਿੱਚ ਜੋ ਸੁਖਦੇਵ ਸਿੰਘ ਹੈ ਉਸ ਦਾ ਘਰ ਬਣਾ ਕੇ ਦੇਵੇਗੀ, ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਸੁਖਦੇਵ ਸਿੰਘ। ਦਿਹਾੜੀ ਮਜ਼ਦੂਰੀ ਕਰਕੇ ਉਸ ਦੇ ਵੱਲੋਂ ਆਪਣਾ ਘਰ ਬਣਾਇਆ ਗਿਆ ਸੀ, ਪਰ ਜੋ ਮੀਂਹ ਲਗਾਤਾਰ ਪੈ ਰਿਹਾ ਸੀ ਉਸ ਕਰਕੇ ਉਸ ਦਾ ਘਰ ਡਿੱਗ ਗਿਆ ਸੀ, ਜਿਸ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਉਹ ਆਪਣਾ ਗੁਜ਼ਾਰਾ ਕਰ ਰਿਹਾ ਸੀ। ਪਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ। ਗੁਰਦੇ ਜੋ ਸੁਖਦੇਵ ਸਿੰਘ ਹੈ ਉਸ ਦੀ ਪਤਨੀ ਗਰਭਵਤੀ ਹੈ, ਜਿਸ ਦੇ ਚੱਲਦੇ ਹੁਣ ਪੁਲਿਸ ਦੇ ਵੱਲੋਂ ਇਹ ਜ਼ਿੰਮੇਵਾਰੀ ਚੁੱਕੀ ਗਈ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ ਉਸ ਦਾ ਘਰ ਬਣਾ ਕੇ ਤਿਆਰ ਕੀਤਾ ਜਾਵੇਗਾ।
ਨਾਮ ਦਰਵਿੰਦਰ ਸਿੰਘ ਹੈ ਜੀ। ਅ, ਇਹ ਆਪਣੇ ਪਿੰਡ ਦਾ ਗਰੀਬ ਪਰਿਵਾਰ ਹੈ। ਜਦੋਂ ਪਿੱਛੇ ਜਿਹੇ ਆਪਣੇ ਅ, ਬਰਸਾਤ ਹੋਈਆਂ ਨੇ, ਉਹਦੇ ਦੌਰਾਨ ਇਹ ਛੱਤ ਡਿੱਗ ਗਈਆਂ ਸੀਗੀਆਂ, ਪਰ ਡਿੱਗਣ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਅ, ਆਪਣੇ ਧਰਮਸ਼ਾਲਾ ਦੇ ਵਿੱਚ ਇਹਨਾਂ ਨੂੰ ਸ਼ਿਫਟ ਕਰ ਲਿਆ ਸੀਗਾ ਤੇ ਮਗਰ ਹੀ ਇਹਨਾਂ ਦੀ ਜਿਹੜੀ ਅ, ਮਕਾਨ ਹੈ ਗਿਰ ਗਿਆ ਸੀਗਾ। ਪਹਿਲਾਂ ਦੋ ਬੱਚੇ ਨੇ, ਇੱਕ ਬੱਚਾ ਹੋਣ ਵਾਲਾ ਹੈ ਤੇ ਉੱਥੇ ਸ਼ਿਫਟ ਕੀਤਾ ਹੋਇਆ। ਬਾਕੀ ਮੁਲਾਜ਼ਮ ਆਏ ਹੋਏ ਨੇ, ਕੀ ਨਾਮ ਉਹਨਾਂ ਦਾ?
ਦੀਪਿੰਦਰ ਡੀ ਐਸ
ਦੀਪਿੰਦਰ ਸਿੰਘ ਜੀ ਐਸਪੀ। ਉਹ ਯਕੀਨ ਦਵਾ ਕੇ ਗਏ ਨੇ ਵੀ ਅਸੀਂ ਜਿੰਨਾ ਖਰਚਾ ਅਸੀਂ ਕਰਾਂਗੇ। ਧੰਨਵਾਦ ਕਰਦੇ ਹਾਂ ਜੀ ਸਾਰੇ ਪਿੰਡ ਵਾਲੇ ਵੀ ਬਹੁਤ ਵਧੀਆ ਮਦਦ ਕਰ ਰਹੇ ਨੇ।
ਲਗਾਤਾਰ ਕਈ ਦਿਨ ਬਾਰਿਸ਼ ਪੈਂਦੀ ਰਹੀ ਜੀ। ਫਿਰ ਸਾਨੂੰ ਕਮੇਟੀ ਵਾਲਿਆਂ ਨੇ ਕਿਹਾ ਵੀ ਤੁਸੀਂ ਧਰਮਸ਼ਾਲਾ ਦੇ ਵਿੱਚ ਸਮਾਨ ਧਰ ਲਓ। ਜਿਸ ਦਿਨ ਅਸੀਂ ਸਮਾਨ ਧਰਿਆ, ਉਹਦੀ ਰਾਤ ਨੂੰ ਛੱਤ ਡਿੱਗੀ। ਪੁਲਿਸ ਮੁਲਾਜ਼ਮ ਆਏ ਨੇ, ਉਹ ਕਹਿੰਦੇ ਨੇ ਵੀ ਅਸੀਂ ਮਦਦ ਕਰਾਂਗੇ। ਸਵੇਰੇ ਕਹਿੰਦੇ ਨੇ ਵੀ ਚੱਲ ਕੰਮ ਸ਼ੁਰੂ ਕਰੋ।
ਕੰਮ ਸਟਾਰਟ। ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਧਰਮਸ਼ਾਲਾ ਦੇ ਵਿੱਚ ਦੋ ਬੱਚੇ ਨੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਤੁਹਾਡਾ?
ਧੰਨਵਾਦ ਕਰਦੇ ਹਾਂ ਜੀ ਜੀ ਸਾਡੀ ਮਦਦ ਕਰਨ ਦੇ ਲਈ।
ਇਹ ਜਦੋਂ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਸੀਗਾ ਜੀ, ਇਹ ਗਰੀਬ ਪਰਿਵਾਰ ਹੈ ਜੀ, ਉਦੋਂ ਪਰਿਵਾਰ ਦੀ ਇਹ ਛੱਤ ਗਿਰ ਗਈ ਸੀਗੀ ਜੀ। ਜਿੱਦਣ ਅਸੀਂ ਨੇ ਪਰਿਵਾਰ ਦਾ ਉੱਥੇ ਥਾਈ 'ਚ ਧਰਮਸ਼ਾਲਾ ਦੇ ਵਿੱਚ ਸਮਾਨ ਰਖਾਇਆ ਤੇ ਉੱਦਣ ਹੀ ਅਸੀਂ ਸਮਾਨ ਰਖਾਇਆ, ਰਾਤ ਨੂੰ ਇਹ ਛੱਤ ਗਿਰ ਗਈ ਸੀਗੀ। ਉਹ ਮੀਂਹ ਦੇ ਮੌਸਮ ਕਰਕੇ ਵੀ ਮਤਲਬ ਗਰੀਬ ਪਰਿਵਾਰ ਹੈ, ਦਿਹਾੜੀਆਂ ਦੱਪਾ ਕਰਦੇ ਆ ਤੇ ਉਹਦੇ ਕਰਕੇ ਤੁਹਾਨੂੰ ਪਤਾ ਹੀ ਕਿੰਨਾ ਗੁਜ਼ਾਰਾ ਹੁੰਦਾ, ਖਰਚਾ ਬਹੁਤ ਜ਼ਿਆਦਾ ਹੈ। ਤੇ ਜੋ ਵੀ ਇਹ ਮਕਾਨ ਗਿਰਿਆ ਹੈਗਾ, ਉਹ ਡੀ ਐਸ ਪੀ ਸਾਹਿਬ ਦੀਪਿੰਦਰ ਐਸ ਐਚ ਓ ਸਾਹਿਬ, ਸਾਰਾ ਖਰਚਾ ਉਹਨਾਂ ਨੇ ਚੱਕਿਆ ਵੀ ਸਾਰਾ ਖਰਚਾ ਅਸੀਂ ਦੇਵਾਂਗੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਡੀ ਐਸ ਪੀ ਦੀਪਿੰਦਰ ਸਾਹਿਬ ਦਾ।
ਬਾਕੀ ਪਿੰਡ ਦੇ ਸਾਰੇ ਨਾਲ ਨੇ ਜੀ।
ਇਹ ਔਰਤ ਗਰਭਵਤੀ?
ਹਾਂਜੀ ਹਾਂਜੀ, ਇਹ ਔਰਤ ਗਰਭਵਤੀ ਹੈ ਜੀ, ਬੱਚਾ ਹੋਣ ਵਾਲਾ, ਪਹਿਲਾਂ ਦੋ ਬੱਚੇ ਹੈ ਜੀ।
ਇਹ ਸਾਨੂੰ ਜੀ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀ ਕਿ ਲਦਾਲ ਪਿੰਡ ਦੇ ਵਿੱਚ ਕਿਸੇ ਗਰੀਬ ਪਰਿਵਾਰ ਦਾ ਜਿਹੜਾ ਮਕਾਨ ਹੈ ਉਹ ਗਿਰ ਗਿਆ। ਫਿਰ ਅਸੀਂ ਇੱਥੇ ਤਾਲਮੇਲ ਕੀਤਾ। ਤਾਲਮੇਲ ਕਰਨ ਤੇ ਸਾਨੂੰ ਯੂਥ ਕਲੱਬ ਵਾਲੇ ਮੁੰਡੇ ਮਿਲੇ। ਇਹਨਾਂ ਨੇ ਦੱਸਿਆ ਇਹ ਜਿਹੜਾ ਵਿਅਕਤੀ ਹੈ, ਇਹਦਾ ਨਾਂ ਸੁਖਦੇਵ ਸਿੰਘ ਹੈ ਜੀ। ਇਹਦੇ ਦੋ ਬੱਚੇ ਨੇ, ਵਾਈਫ ਹੈ ਦੀ, ਉਹਦੇ ਹੁਣ ਤੀਸਰਾ ਬੱਚਾ ਹੋਣ ਵਾਲਾ ਹੈ ਤੇ ਮਕਾਨ ਹੈ ਜਿਹੜਾ ਬਿਲਕੁਲ ਗਿਰ ਚੁੱਕਿਆ ਹੈ। ਇਹੋ ਜਿਹੇ ਆਰਥਿਕ ਹਾਲਾਤ ਨਹੀਂ ਹੈ ਕਿ ਦੁਬਾਰਾ ਮਕਾਨ ਪਾਇਆ ਜਾ ਸਕੇ। ਅਸੀਂ ਲਹਿਰਾ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਦੇਖ ਕੇ ਸਾਡੀ ਸਬ ਡਿਵੀਜ਼ਨ ਵੱਲੋਂ ਇਹ ਤਹੱਈਆ ਕੀਤਾ ਕਿ ਅਸੀਂ ਇਹਨਾਂ ਦਾ ਜਿਹੜਾ ਮਕਾਨ ਹੈ, ਅਸੀਂ ਆਪਣੇ ਆਪ ਸਾਰੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਡੋਨੇਟ ਕਰਕੇ ਅਸੀਂ ਇਹਨਾਂ ਦਾ ਜਿਹੜਾ ਨਵਾਂ ਮਕਾਨ ਬਣਾ ਕੇ ਦੇਵਾਂਗੇ।
ਸਰ, ਸਾਰਾ ਜਿਹੜਾ ਸਮਾਨ ਹੈਗਾ ਜਾਂ ਲੇਬਰ ਹੈਗਾ, ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਗਿਆ ਹੈ?
ਬਿਲਕੁਲ ਜੀ, ਜਿੰਨਾ ਵੀ ਸਮਾਨ ਹੋਊਗਾ, ਇੱਟ ਹੋਊਗੀ, ਸੀਮਿੰਟ ਹੋਊਗਾ, ਛੱਤ ਦਾ ਸਮਾਨ ਹੋਊਗਾ, ਜੋ ਵੀ ਹੋਊਗਾ, ਈਚ ਐਂਡ ਐਵਰੀਥਿੰਗ ਅਸੀਂ ਪ੍ਰੋਵਾਈਡ ਕਰਾਵਾਂਗੇ। ਤੇ ਜਿਹੜਾ ਲੇਬਰ ਦਾ ਕੰਮ ਹੈ, ਉਹ ਸਾਡੇ ਜਿਹੜੇ ਯੂਥ ਵਾਲੇ ਮੁੰਡੇ ਨੇ, ਇਹਨਾਂ ਨੇ ਸਾਰਾ ਕਿਹਾ ਜੀ ਵੀ ਕਿ ਲੇਬਰ ਦਾ ਅਸੀਂ ਇਹਨਾਂ ਦਾ ਇੱਕ ਪੈਸਾ ਨਹੀਂ ਲੱਗਣ ਦਿੰਦੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜ ਜਾਂ ਸੱਤ ਦਿਨਾਂ ਦੇ ਵਿੱਚ ਇਹਨਾਂ ਨੂੰ ਮਕਾਨ ਨਵਾਂ ਖੜਾ ਕਰਕੇ ਇਹਨਾਂ ਨੂੰ ਇਹਨਾਂ ਦੇ ਮਕਾਨ 'ਚ ਅੰਦਰ ਵੜਦੇ ਕਰ ਦਈਏ, ਕਿਉਂਕਿ ਜਿਹੜੀ ਲੜਕੀ ਹੈ ਉਹਦੇ ਬੱਚਾ ਹੋਣ ਵਾਲਾ ਹੈ ਤੇ ਉਹ ਦਿਨਾਂ ਤੇ ਹੈ, ਤੇ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਜਲਦੀ ਘਰ ਪਾਇਆ ਜਾਵੇ।
ਹੁਣ ਪਰਿਵਾਰ ਕਿੱਥੇ ਰਹਿ ਰਿਹਾ?
ਹੁਣ ਜੀ ਇਹ ਪਿੰਡ 'ਚ ਕਿਸੇ ਦੂਸਰੀ ਜਗ੍ਹਾ ਤੇ ਧਰਮਸ਼ਾਲਾ 'ਚ ਉੱਥੇ ਬੈਠੇ ਆ। ਫਿਲਹਾਲ ਇਹਨਾਂ ਦੇ ਸਿਰ ਤੇ ਛੱਤ ਹੈ ਨਹੀਂ ਜੀ, ਇਸ ਕਰਕੇ ਪਿੰਡ ਵਾਲਿਆਂ ਨੇ ਇਹਨਾਂ ਨੂੰ ਧਰਮਸ਼ਾਲਾ 'ਚ ਬਿਠਾਇਆ ਹੈ ਜੀ।
Dainik Savera ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੇ ਕਾਰਨ ਤੇ ਭਾਰੀ ਮੀਂਹ ਦੇ ਕਾਰਨ ਬਹੁਤ ਸਾਰੇ ਲੋਕਾਂ ਦੇ ਹਾਲਾਤ ਖਰਾਬ ਹੋ ਚੁੱਕੇ ਨੇ, ਉੱਥੇ ਹੀ ਪੰਜਾਬ ਸਰਕਾਰ, ਸਮਾਜ ਸੇਵੀ ਤੇ ਕਈ ਕਲਾਕਾਰ ਲੋਕਾਂ ਦੀ ਮਦਦ ਦੇ ਲਈ ਅੱਗੇ ਆਏ ਨੇ ਤੇ ਉੱਥੇ ਹੀ ਹੁਣ ਜੋ Punjab police ਹੈ ਉਸ ਦੇ ਵੱਲੋਂ ਵੀ ਵੱਡੇ ਪੱਧਰ ਤੇ ਲੋਕਾਂ ਦੀ ਜੋ ਹੈ ਮਦਦ ਕੀਤੀ ਜਾ ਰਹੀ ਹੈ। ਤਾਜ਼ਾ ਮਾਮਲਾ Lehragaga police ਦਾ ਸਾਹਮਣੇ ਆਇਆ, ਜਿਨ੍ਹਾਂ ਦੇ ਵੱਲੋਂ ਇੱਕ ਗਰੀਬ ਪਰਿਵਾਰ ਦਾ ਘਰ ਬਣਾ ਕੇ ਦੇਣ ਦਾ ਬੀੜਾ ਚੁੱਕਿਆ ਗਿਆ। ਦਰਅਸਲ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਇੱਕ ਘਰ ਬੁਰੇ ਤਰੀਕੇ ਦੇ ਨਾਲ ਟੁੱਟ ਚੁੱਕਾ ਸੀ। ਘਰ ਦੇ ਵਿੱਚ ਜੋ ਵਿਅਕਤੀ ਸੁਖਦੇਵ ਸਿੰਘ ਰਹਿੰਦਾ ਸੀ, ਉਸ ਦੇ ਦੋ ਬੱਚੇ ਤੇ ਜੋ ਉਹਦੀ ਪਤਨੀ ਹੈ ਉਹ ਵੀ ਗਰਭਵਤੀ ਦੱਸੀ ਜਾ ਰਹੀ ਹੈ, ਪਰ ਗਰੀਬੀ ਕਾਰਨ ਉਹ ਘਰ ਖੜਾ ਕਰਨ ਜੋਗਾ ਨਹੀਂ ਸੀ, ਜਿਸ ਨੂੰ ਦੇਖਦੇ ਹੋਏ ਹੁਣ Lehragaga police ਦੇ ਵੱਲੋਂ ਇਹ ਜ਼ਿੰਮੇਵਾਰੀ ਚੁੱਕੀ ਗਈ ਹੈ। Lehragaga police ਦੇ ਵੱਲੋਂ ਕਿਹਾ ਗਿਆ ਕਿ ਉਹ ਕੁਝ ਹੀ ਦਿਨਾਂ ਦੇ ਵਿੱਚ ਜੋ ਸੁਖਦੇਵ ਸਿੰਘ ਹੈ ਉਸ ਦਾ ਘਰ ਬਣਾ ਕੇ ਦੇਵੇਗੀ, ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਹੈ ਸੁਖਦੇਵ ਸਿੰਘ। ਦਿਹਾੜੀ ਮਜ਼ਦੂਰੀ ਕਰਕੇ ਉਸ ਦੇ ਵੱਲੋਂ ਆਪਣਾ ਘਰ ਬਣਾਇਆ ਗਿਆ ਸੀ, ਪਰ ਜੋ ਮੀਂਹ ਲਗਾਤਾਰ ਪੈ ਰਿਹਾ ਸੀ ਉਸ ਕਰਕੇ ਉਸ ਦਾ ਘਰ ਡਿੱਗ ਗਿਆ ਸੀ, ਜਿਸ ਤੋਂ ਬਾਅਦ ਬੜੀ ਮੁਸ਼ਕਲ ਦੇ ਨਾਲ ਉਹ ਆਪਣਾ ਗੁਜ਼ਾਰਾ ਕਰ ਰਿਹਾ ਸੀ। ਪਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ। ਗੁਰਦੇ ਜੋ ਸੁਖਦੇਵ ਸਿੰਘ ਹੈ ਉਸ ਦੀ ਪਤਨੀ ਗਰਭਵਤੀ ਹੈ, ਜਿਸ ਦੇ ਚੱਲਦੇ ਹੁਣ ਪੁਲਿਸ ਦੇ ਵੱਲੋਂ ਇਹ ਜ਼ਿੰਮੇਵਾਰੀ ਚੁੱਕੀ ਗਈ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ ਉਸ ਦਾ ਘਰ ਬਣਾ ਕੇ ਤਿਆਰ ਕੀਤਾ ਜਾਵੇਗਾ।
ਨਾਮ ਦਰਵਿੰਦਰ ਸਿੰਘ ਹੈ ਜੀ।
ਇਹ ਆਪਣੇ ਪਿੰਡ ਦਾ ਗਰੀਬ ਪਰਿਵਾਰ ਹੈ। ਜਦੋਂ ਪਿੱਛੇ ਜਿਹੇ ਆਪਣੇ ਅ, ਬਰਸਾਤ ਹੋਈਆਂ ਨੇ, ਉਹਦੇ ਦੌਰਾਨ ਇਹ ਛੱਤ ਡਿੱਗ ਗਈਆਂ ਸੀਗੀਆਂ, ਪਰ ਡਿੱਗਣ ਤੋਂ ਪਹਿਲਾਂ ਇਹਨਾਂ ਨੂੰ ਆਪਣੇ ਅ, ਆਪਣੇ ਧਰਮਸ਼ਾਲਾ ਦੇ ਵਿੱਚ ਇਹਨਾਂ ਨੂੰ ਸ਼ਿਫਟ ਕਰ ਲਿਆ ਸੀਗਾ ਤੇ ਮਗਰ ਹੀ ਇਹਨਾਂ ਦੀ ਜਿਹੜੀ ਅ, ਮਕਾਨ ਆ ਗਿਰ ਗਿਆ ਸੀਗਾ। ਪਹਿਲਾਂ ਦੋ ਬੱਚੇ ਨੇ, ਇੱਕ ਬੱਚਾ ਹੋਣ ਵਾਲਾ ਹੈ ਤੇ ਉੱਥੇ ਸ਼ਿਫਟ ਕੀਤਾ ਹੋਇਆ। ਬਾਕੀ ਮੁਲਾਜ਼ਮ ਆਏ ਹੋਏ ਨੇ, ਕੀ ਨਾਮ ਉਹਨਾਂ ਦਾ?
ਦੀਪਿੰਦਰ
ਦੀਪਿੰਦਰ ਸਿੰਘ ਜੀ ਡੀਐਸਪੀ, ਉਹ ਯਕੀਨ ਦਵਾ ਕੇ ਗਏ ਨੇ ਵੀ ਅਸੀਂ ਜਿੰਨਾ ਖਰਚਾ ਅਸੀਂ ਕਰਾਂਗੇ। ਧੰਨਵਾਦ ਕਰਦੇ ਹਾਂ ਜੀ ਸਾਰੇ ਪਿੰਡ ਵਾਲੇ ਵੀ ਬਹੁਤ ਵਧੀਆ ਮਦਦ ਕਰ ਰਹੇ ਨੇ।
ਲਗਾਤਾਰ ਕਈ ਦਿਨ ਬਾਰਿਸ਼ ਪੈਂਦੀ ਰਹੀ ਜੀ। ਫਿਰ ਸਾਨੂੰ ਕਮੇਟੀ ਵਾਲਿਆਂ ਨੇ ਕਿਹਾ ਵੀ ਤੁਸੀਂ ਧਰਮਸ਼ਾਲਾ ਦੇ ਵਿੱਚ ਸਮਾਨ ਧਰ ਲਓ। ਜਿਸ ਦਿਨ ਅਸੀਂ ਸਮਾਨ ਧਰਿਆ, ਉਹਦੀ ਰਾਤ ਨੂੰ ਛੱਤ ਡਿੱਗੀ। ਪੁਲਿਸ ਮੁਲਾਜ਼ਮ ਆਏ ਨੇ, ਉਹ ਕਹਿੰਦੇ ਨੇ ਵੀ ਅਸੀਂ ਮਦਦ ਕਰਾਂਗੇ। ਸਵੇਰੇ ਕਹਿੰਦੇ ਨੇ ਵੀ ਚੱਲ ਕੰਮ ਸ਼ੁਰੂ ਕਰੋ।
ਕੰਮ ਸਟਾਰਟ। ਹੁਣ ਤੁਸੀਂ ਕਿੱਥੇ ਰਹਿ ਰਹੇ ਹੋ?
ਅਸੀਂ ਧਰਮਸ਼ਾਲਾ ਦੇ ਵਿੱਚ। ਦੋ ਬੱਚੇ ਨੇ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪੁਲਿਸ ਮੁਲਾਜ਼ਮਾਂ ਨੇ ਤੁਹਾਡਾ
ਧੰਨਵਾਦ ਕਰ ਪੁਲਿਸ ਮੁਲਾਜ਼ਮ, ਬਹੁਤ ਬਹੁਤ ਧੰਨਵਾਦ।
ਧੰਨਵਾਦ ਕਰਦੇ ਹਾਂ ਜੀ ਜੀ ਸਾਡੀ ਮਦਦ ਕਰਨ ਦੇ ਲਈ।
ਇਹ ਕਰ
ਇਹ ਜਦੋਂ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਸੀਗਾ ਜੀ, ਇਹ ਗਰੀਬ ਪਰਿਵਾਰ ਹੈ ਜੀ, ਉਦੋਂ ਪਰਿਵਾਰ ਦੀ ਇਹ ਛੱਤ ਗਿਰ ਗਈ ਸੀਗੀ ਜੀ। ਜਿੱਦਣ ਅਸੀਂ ਨੇ ਪਰਿਵਾਰ ਦਾ ਉੱਥੇ ਥਾਈ 'ਚ ਧਰਮਸ਼ਾਲਾ ਦੇ ਵਿੱਚ ਸਮਾਨ ਰਖਾਇਆ ਤੇ ਉਦਣ ਹੀ ਅਸੀਂ ਸਮਾਨ ਰਖਾਇਆ, ਰਾਤ ਨੂੰ ਇਹ ਛੱਤ ਗਿਰ ਗਈ ਸੀਗੀ। ਉਹ ਮੀਂਹ ਦੇ ਮੌਸਮ ਕਰਕੇ ਵੀ ਮਤਲਬ ਗਰੀਬ ਪਰਿਵਾਰ ਹੈ, ਦਿਹਾੜੀਆਂ ਦੱਪਾ ਕਰਦੇ ਹੈ ਤੇ ਉਹਦੇ ਕਰਕੇ ਤੁਹਾਨੂੰ ਪਤਾ ਹੀ ਕਿੰਨਾ ਗੁਜ਼ਾਰਾ ਹੁੰਦਾ, ਖਰਚਾ ਬਹੁਤ ਜ਼ਿਆਦਾ ਹੈ। ਤੇ ਜੋ ਵੀ ਇਹ ਮਕਾਨ ਗਿਰਿਆ ਹੈਗਾ, ਉਹ ਡੀਐਸਪੀ ਸਾਹਿਬ ਦੀਪਿੰਦਰ, ਐਸਐਚਓ ਸਾਹਿਬ, ਸਾਰਾ ਖਰਚਾ ਉਹਨਾਂ ਨੇ ਚੱਕਿਆ ਵੀ ਸਾਰਾ ਖਰਚਾ ਅਸੀਂ ਦੇਵਾਂਗੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਡੀਐਸਪੀ ਦੀਪਿੰਦਰ ਸਾਹਿਬ ਦਾ, ਬਾਕੀ ਪਿੰਡ ਦੇ ਸਾਰੇ ਨਾਲ ਨੇ ਜੀ।
ਇਹ ਔਰਤ ਗਰਭਵਤੀ?
ਹਾਂਜੀ ਹਾਂਜੀ, ਇਹ ਔਰਤ ਗਰਭਵਤੀ ਹੈ ਜੀ, ਬੱਚਾ ਹੋਣ ਵਾਲਾ, ਪਹਿਲਾਂ ਦੋ ਬੱਚੇ ਹੈ ਜੀ।
ਇਹ ਸਾਨੂੰ ਜੀ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀ ਕਿ ਲਦਾਲ ਪਿੰਡ ਦੇ ਵਿੱਚ ਕਿਸੇ ਗਰੀਬ ਪਰਿਵਾਰ ਦਾ ਜਿਹੜਾ ਮਕਾਨ ਹੈ ਉਹ ਗਿਰ ਗਿਆ। ਫਿਰ ਅਸੀਂ ਇੱਥੇ ਤਾਲਮੇਲ ਕੀਤਾ। ਤਾਲਮੇਲ ਕਰਨ ਤੇ ਸਾਨੂੰ ਯੂਥ ਕਲੱਬ ਵਾਲੇ ਮੁੰਡੇ ਮਿਲੇ। ਇਹਨਾਂ ਨੇ ਦੱਸਿਆ ਇਹ ਜਿਹੜਾ ਵਿਅਕਤੀ ਹੈ, ਇਹਦਾ ਨਾਂ ਸੁਖਦੇਵ ਸਿੰਘ ਹੈ ਜੀ। ਇਹਦੇ ਦੋ ਬੱਚੇ ਨੇ, ਵਾਈਫ ਹੈ ਇਹਦੀ, ਉਹਦੇ ਹੁਣ ਤੀਸਰਾ ਬੱਚਾ ਹੋਣ ਵਾਲਾ ਹੈ ਤੇ ਮਕਾਨ ਹੈ ਜਿਹੜਾ ਬਿਲਕੁਲ ਗਿਰ ਚੁੱਕਿਆ ਹੈ। ਇਹੋ ਜਿਹੇ ਆਰਥਿਕ ਹਾਲਾਤ ਨਹੀਂ ਹੈ ਕਿ ਦੁਬਾਰਾ ਮਕਾਨ ਪਾਇਆ ਜਾ ਸਕੇ। ਅਸੀਂ ਲਹਿਰਾ ਪੁਲਿਸ ਵੱਲੋਂ ਇਹ ਸੋਸ਼ਲ ਮੀਡੀਆ ਤੇ ਦੇਖ ਕੇ।